Firozpur ਦੀ Nagar Council ਵੱਲੋਂ Firozpur ਦੀ ਸਾਫ਼ ਸਫਾਈ ਵਿਵਸਥਾ ਅਤੇ ਸੁੰਦਰਤਾ ਲਈ ਸੈਨੀਟੇਸ਼ਨ ਦਾ ਸਹਿਯੋਗ ਕਰਨ ਲਈ ਅਤੇ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਦੇ ਨਿਪਟਾਰੇ ਲਈ ਇੱਕ ਪੰਜ ਮੈਂਬਰੀ Committee ਬਣਾਈ ਗਈ ਹੈ, ਜੋ ਸ਼ਹਿਰ ਦੇ ਸਾਰੇ ਵਾਰਡਾਂ ਦੀਆਂ ਸਮੱਸਿਆ ਨੂੰ ਸੈਨੀਟੇਸ਼ਨ ਨਾਲ ਤਾਲਮੇਲ ਕਰਕੇ ਹੱਲ ਕਰਵਾਏਗੀ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਬੱਬੂ ਐਮਸੀ ਨੇ ਦੱਸਿਆ ਹੈ ਕਿ Nagar Council ਵੱਲੋਂ ਬਣਾਈ ਗਈ ਕਾਂਗਰਸ ਦੀ ਪੰਜ ਮੈਂਬਰੀ Committee ਵੱਲੋਂ 25 ਨੰਬਰ ਵਾਰਡ ਤੋਂ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਇਹ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਹਿਰ ਨੂੰ ਸੁੰਦਰ ਬਹੁਤ ਜਲਦ ਬਣਾਇਆ ਜਾਵੇਗਾ। ਚੀਫ ਸੈਨੇਟਰੀ ਇੰਸਪੈਕਟਰ ਗੁਰਿੰਦਰ ਸਿੰਘ ਨੇ ਦੱਸਿਆ ਹੈ ਕਿ ਬਰਸਾਤੀ ਮੌਸਮ ਕਾਰਨ ਬਰਸਾਤੀਆਂ ਦੀ ਸਫਾਈ ਕੀਤੀ ਜਾ ਰਹੀ ਹੈ। ਜ਼ਿਆਦਾਤਰ ਬਰਸਾਤੀਆਂ ਦੀ ਸਫਾਈ ਕੀਤੀ ਜਾ ਚੁੱਕੀ ਹੈ। ਉਹਨਾਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਕਚਰਾ ਬਾਹਰ ਨਾ ਸੁੱਟਿਆ ਜਾਵੇ ਤੇ ਸਫਾਈ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਏ।
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਮੈਂ ਚੀਫ ਸੈਨੇਟਰੀ ਇੰਸਪੈਕਟਰ ਹਾਂ Nagar Council ਦੇ ਵਿੱਚ। ਬਰਸਾਤੀ ਮੌਸਮ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਪਿਛਲੇ ਸਮੇਂ ਤੋਂ ਜਿਹੜਾ ਸ਼ਹਿਰ ਦੀਆਂ ਬਰਸਾਤੀਆਂ ਦੀ ਸਫਾਈ ਕਰ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਤੇ, ਕਾਫੀ ਜਗ੍ਹਾ ਤੇ ਬਰਸਾਤੀਆਂ ਸਫਾਈ ਹੋ ਚੁੱਕੀ ਹੈ। ਲਗਭਗ ਸ਼ਹਿਰ ਦੀ ਬਰਸਾਤੀਆਂ ਸਫਾਈ ਹੋ ਚੁੱਕੀ ਹੈ। ਹੁਣ ਆ ਬਰਸਾਤ ਤੋਂ ਬਾਅਦ ਜਿਹੜਾ ਸੜਕਾਂ ਤੇ ਮਿੱਟੀ ਆਈ ਸੀ, ਉਹਨੂੰ ਧਿਆਨ 'ਚ ਰੱਖਦੇ ਹੋਏ ਫਿਰ ਅਭਿਆਨ ਚਲਾਇਆ ਜਾ ਰਿਹਾ ਹੈ। ਸਾਰੇ ਲੱਗੇ ਹੋਏ ਨੇ, ਅਸੀਂ ਟੀਮਾਂ ਬਣਾਈਆਂ ਹੋਈਆਂ ਨੇ। 15 ਅਗਸਤ ਜੀ ਦੇ ਸਬੰਧ ਦੇ ਦਿਵਸ ਦੇ, ਆਜ਼ਾਦੀ ਦਿਵਸ ਦੇ ਸਬੰਧ 'ਚ ਵੀ ਅਸੀਂ ਜਿਹੜੀ ਇੱਕ ਟੀਮ ਲਾਈ ਹੋਈ ਆ ਮੰਡੀ ਦੇ ਵਿੱਚ, ਤੇ ਬਾਰਡਰ ਤੇ ਵੀ ਸਾਡੀ ਟੀਮ ਜਾ ਰਹੀ ਹੈ ਸਫਾਈ ਵਾਸਤੇ। ਤੇ ਇਹ ਅਸੀਂ ਲਗਾਤਾਰ ਜਨਤਾ ਨੂੰ ਅਸੀਂ ਅਪੀਲ ਕਰਾਂਗੇ, ਸਫਾਈ ਵਿੱਚ ਸਾਡਾ ਸਹਿਯੋਗ ਦਿਓ, ਕਚਰਾ ਜਿਹੜਾ ਉਹ ਬਾਹਰ ਨਾ ਸੁੱਟੋ। ਸਾਡੇ ਵੇਸਟ ਕਲੈਕਟਰ ਆਉਂਦੇ ਨੇ, ਉਹਨਾਂ ਨੂੰ ਦਿਓ ਕਚਰਾ, ਤਾਂ ਜੋ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖਿਆ ਜਾ ਸਕੇ।
ਇਹ ਸਰ ਇੱਕ ਕਾਂਗਰਸ ਪਾਰਟੀ ਦੀ Committee ਹੈ Firozpur ਸਿਟੀ, ਜਿਹਦੇ ਵਿੱਚ ਇੱਕ Committee ਬਣਾਈ ਗਈ, ਪੰਜ ਮੈਂਬਰੀ Committee ਐਮਸੀਆਂ ਵੱਲੋਂ, ਜਿਹਦੇ ਵਿੱਚ ਆਸ਼ਾ ਘਾਰੂ ਜਿਹਨੂੰ ਇੰਚਾਰਜ ਲਾਇਆ ਗਿਆ, ਇਸ Committee ਦਾ ਚੇਅਰਮੈਨ ਬਣਾਇਆ ਗਿਆ Nagar Council Indian National Congress Party ਵੱਲੋਂ, Firozpur ਸਿਟੀ ਵੱਲੋਂ, ਜਿਹਦੇ ਮਿਸਿਸ ਬੱਬੂ ਪ੍ਰਧਾਨ। ਉਹਦੇ ਮੁਤਲਕ ਸ਼ਹਿਰ ਦੇ ਵਿੱਚ ਸਦੀਆਂ ਤੋਂ ਬਹੁਤ ਵੱਡਾ ਜਿਹੜਾ ਕਿ ਅਸੀਂ ਨਰਕ ਸਮਝਦੇ ਹਾਂ ਵੀ ਗੰਦਗੀ ਇੰਨੀ ਵੀ ਗੰਦ ਸ਼ਹਿਰ ਦੇ ਵਿੱਚ, ਜਿਹੜਾ ਕਿ ਉਹ ਸਾਫ਼ ਸਫਾਈ ਦੇ ਪ੍ਰਬੰਧ ਸੀ ਜਿਹੜੇ ਨਾ ਵੀ ਕਿਤੇ ਨਾ ਕਿਤੇ ਕਮੀ ਸੀ ਦੀ। ਉਹਦੇ ਲਈ ਇੰਸਪੈਕਟਰ ਸਾਹਿਬ ਵੀ ਆਏ ਨੇ ਤੇ ਸਾਡੇ ਈਓ ਸਾਹਿਬ ਨਵੇਂ ਆਏ ਨੇ ਸੰਜੇ ਬਾਂਸਲ ਜੀ, ਉਹਨਾਂ ਦੇ ਹੁਕਮਾਂ ਸਦਕੇ ਸ਼ਹਿਰ ਦਾ ਆਪਣਾ ਰਿੰਕੂ ਗਰੋਵਰ ਪ੍ਰੈਜ਼ੀਡੈਂਟ Firozpur ਨੇ ਜਿਹੜੀ Committee ਲਿਖੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਉਹਦੇ ਲਈ ਅਸੀਂ ਸ਼ਹਿਰ ਨੂੰ ਸੁੰਦਰਤਾ ਬਣਾਉਣ ਵਾਸਤੇ ਇਹ ਟੀਮ ਬਣਾਈ ਗਈ। ਤੇ ਸ਼ੁਰੂਆਤ ਜਿਹੜੀ 25 ਨੰਬਰ ਵਾਰਡ ਤੋਂ ਕੀਤੀ ਵੀ ਜਿਹੜਾ ਲੋਕ ਲੰਘਣ ਤੇ ਲੋਕਾਂ ਦੇ ਮਨ ਨੂੰ ਸਕੂਨ ਆ ਜਾਏ ਵੀ Committee ਜੋ ਕਰ ਰਹੀ, ਕਈ ਕਮੇਟੀਆਂ ਆਈਆਂ, ਕਈ ਚਲੀਆਂ ਗਈਆਂ, ਪਰ ਇਹੋ ਜਿਹਾ ਹਾਲਾਤ ਇੱਕ ਵੱਖਰਾ ਹੀ ਕੁਛ ਉਪਰਾਲਾ ਵਿੱਢੀਏ। ਜੇ ਅਸੀਂ Firozpur ਤੋਂ ਇਹ ਸਾਡੇ ਤੋਂ Firozpur ਨਾਰਾਜ਼ ਹੋਇਆ ਜਾਂ ਐਮਐਲਏ ਗਿਆ ਤੇ ਸਾਨੂੰ ਝਾੜੂ ਮਾਰਨ ਦਾ ਮੌਕਾ ਮਿਲਿਆ ਵੀ ਸ਼ਹਿਰ ਦੀ ਜਿਹੜੀ ਸੰਤੁਸ਼ਟੀ ਦਵਾ ਸਕੀਏ। ਆਪਦੀ ਇੱਕ ਪ੍ਰੀਖਿਆ ਸਾਡੀ ਵੀ ਜਿਹੜੀ ਕਿ ਇਹਦੇ ਪ੍ਰਤੀ ਸ਼ਹਿਰ ਨੂੰ ਖੁਸ਼ ਕਰਨ ਦੇ ਮੁਤਲਕ ਸਾਫ਼ ਸੁਥਰਾ ਤੇ ਕਿਤੇ ਨਾ ਕਿਤੇ ਸ਼ਹਿਰ ਬਾਬਾ ਕਿਰਪਾ ਕਰੇ ਜਿਹੜਾ ਸ਼ਹਿਰ ਨੂੰ ਅਸੀਂ ਵਾਪਸੀ ਕਰਾ ਸਕੀਏ, ਇਸ ਸ਼ਹਿਰ ਤੇ ਜਿਹੜਾ ਕਿ ਦੁਬਾਰਾ ਉਹਦਾ ਐਮਐਲਏ ਲਿਆ ਸਕੀਏ। ਔਰ ਸ਼ਹਿਰ ਜੋ ਫੈਸਲਾ ਕਰੇਗਾ ਸਾਡੇ ਸਿਰ ਮੱਥੇ ਹੋਊਗਾ। ਸਾਡੀ ਇੱਕ ਪ੍ਰੀਖਿਆ ਹੈ, ਟਰਾਇਲ ਹੈ ਵੀ ਜੇ ਸਾਡੇ ਤੋਂ ਕਿਤੇ ਵੀ ਚੂਕ ਹੋਈ, ਹਰ ਪੱਖੋਂ ਅਸੀਂ ਸ਼ਹਿਰ ਤੋਂ ਮਾਫੀ ਮੰਗਦੇ ਹਾਂ। ਦੁਬਾਰਾ ਜਿਹੜਾ ਅਸੀਂ ਮਿਹਨਤ ਕਰਦੇ ਹਾਂ ਔਰ ਡਿਸਾਈਡ ਸ਼ਹਿਰ ਨੇ ਕਰਨਾ, ਫੈਸਲਾ ਲੈਣਾ ਵੀ ਕੰਮਾਂ ਸਦਕੇ ਆਉਣ ਵਾਲੀ ਵਾਪਸੀ ਕਰਾਂਗੇ ਤੇ ਕੰਮਾਂ ਸਦਕੇ ਕਰਾਂਗੇ, ਜਿਹਦੇ ਵਿੱਚ ਅਸੀਂ ਪਹਿਲਾਂ ਵੀ ਆਪਦੇ ਵੱਲੋਂ ਸਰਦਾਰ ਪਰਮਿੰਦਰ ਸਿੰਘ ਪਿੰਕੀ ਨੇ ਕੰਮਾਂ ਵੱਲੋਂ ਕੋਈ ਕਮੀ ਨਹੀਂ, ਕਸਰ ਨਹੀਂ ਛੱਡੀ। ਜੇ ਕਿਤੇ ਕਿਸੇ ਪੱਖੋਂ ਵੀ 10% ਕੋਈ ਕਿਸੇ ਵੀ ਮਤਲਬ ਸ਼ਹਿਰ ਨੇ ਸੋਚਿਆ ਵੀ ਕਮੀ ਸਾਡੇ 'ਚ ਮਹਿਸੂਸ ਕੀਤੀ ਤੇ ਉਹਨਾਂ ਨੇ ਸਾਨੂੰ ਜੇ ਬਦਲਿਆ ਤੇ ਅਸੀਂ ਸ਼ਹਿਰ ਤੋਂ ਸੌਰੀ ਮੰਗਦੇ ਹਾਂ, ਮਾਫੀ ਮੰਗਦੇ ਹਾਂ। ਆਉਣ ਵਾਲੇ ਵੇਲੇ ਦੇ ਵਿੱਚ ਜਿਹੜੀ ਸਾਡੇ ਤੋਂ ਕੋਈ ਚੂਕ ਹੋਈ, ਦੁਬਾਰਾ ਅਸੀਂ ਉਹ ਚੂਕ ਨਹੀਂ ਵਹਾਵਾਂਗੇ, ਗਲਤੀ ਨਹੀਂ ਦੁਹਰਾਵਾਂਗੇ। ਜਿਹੜਾ ਕਿ ਇੱਕ ਸਬਕ ਹੈ ਸਾਨੂੰ, ਜੇ ਹਾਰ ਮਿਲੀ ਤੇ ਇੱਕ ਸਬਕ ਕਹਿ ਸਕਦੇ ਹਾਂ ਸ਼ਹਿਰ ਨੇ ਦਿੱਤਾ, ਜਿਹੜਾ ਸਾਨੂੰ ਉਹ ਸਬਕ ਸਿੱਖਣਾ ਪਊਗਾ। ਆਉਣ ਵਾਲੇ ਸ਼ਹਿਰ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਕਰ ਸਕਦੇ ਹਾਂ, ਉਹਦਾ ਸਾਡੀ ਇੱਕ ਪ੍ਰੀਖਿਆ ਹੈ। ਇੱਕ ਮਿਹਨਤ ਸਦਕੇ ਅਸੀਂ ਦੁਬਾਰਾ ਵਾਪਸੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਸ਼ਹਿਰ ਦੇ ਸਾਰੇ ਗੰਦ ਪਿਆ ਵੀ ਜਿਵੇਂ ਅੱਜ 25 ਨੰਬਰ ਵਾਰਡ ਤੋਂ ਸ਼ੁਰੂ ਕੀਤੀ ਟਰਾਲੀਆਂ, ਇੰਸਪੈਕਟਰ ਸਾਹਿਬ ਵੀ ਖੜੇ ਨੇ, ਇਹੋ ਵੀ ਬਹੁਤ ਵਧੀਆ ਲੈ ਕੇ ਅਸੀਂ ਰਣਵੀਰ ਭੁੱਲਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਤੁਹਾਨੂੰ ਸ਼ਹਿਰ ਨੇ ਬਹੁਤ ਵੱਡਾ ਸਤਿਕਾਰ, ਮਾਣ ਸਤਿਕਾਰ ਦਿੱਤਾ ਹੈ। ਜਿੱਥੇ ਲਾਈਟਾਂ ਦੀ ਜ਼ਰੂਰਤ ਹੈ, ਲੌਕ ਟਾਇਲ ਦੀ ਜ਼ਰੂਰਤ ਹੈ, ਸੜਕਾਂ ਟੁੱਟੀਆਂ ਪਈਆਂ ਨੇ, ਉਹਦੇ ਮੁਤਲਕ ਆਪਾਂ ਨੂੰ ਸਾਨੂੰ ਸਹਿਯੋਗ ਦਿਓ, ਜਿਹੜਾ ਕਿ ਆਪਾਂ ਸੜਕਾਂ ਨੂੰ ਜਿੱਥੇ ਬਣਨ ਵਾਲੀਆਂ ਉਹ ਬਣ ਸਕਣ, ਜਿੱਥੇ ਲੋਕ ਟਾਇਲ ਲੱਗਣ ਵਾਲੀ ਲੋਕ ਟਾਇਲ ਲੱਗ ਸਕੇ, ਜਿਹੜੀਆਂ ਸਦੀਆਂ ਤੋਂ ਕੱਚੀਆਂ ਸੜਕਾਂ ਪਈਆਂ ਨੇ ਉਹ ਸੜਕਾਂ ਬਣਾ ਸਕੀਏ। ਵੀ ਸ਼ਹਿਰ ਜੋ ਮੰਗਦਾ, ਸ਼ਹਿਰ ਨੇ ਰੋਟੀ ਕਮਾਉਣੀ ਇਹਦੀ ਕਰਕੇ, ਪਰ ਸ਼ਹਿਰ ਮੰਗਦਾ ਡਿਵੈਲਪਮੈਂਟ, ਸ਼ਹਿਰ ਮੰਗਦਾ ਅਮਨ ਚੈਨ, ਸ਼ਹਿਰ ਮੰਗਦਾ ਇਨਸਾਫ, ਉਹਦੇ ਤੇ ਸਾਨੂੰ ਖਰਾ ਉਤਰਨਾ ਚਾਹੀਦਾ। ਸਰਕਾਰ ਦੀ ਜਿੱਥੇ ਡਿਊਟੀ ਬਣਦੀ ਉਹ ਸਾਡੇ ਨਾਲ ਡਿਊਟੀ ਭੁਗਤਾਵੇ। Nagar Council Firozpur Indian National Congress Party ਵੱਲੋਂ ਅਸੀਂ ਆਪਣੀ ਵਾਹ ਲਾ ਦਿਆਂਗੇ। ਹਰ ਸਮੇਂ ਸ਼ਹਿਰ ਦੇ ਜਨਤਕ ਆਪਣਾ ਜਗ ਜ਼ਾਹਿਰ ਕਰ ਦਿਆਂਗੇ, ਸ਼ਹਿਰ ਦੇ ਧਿਆਨ 'ਚ ਲਿਆ ਦਿਆਂਗੇ ਵੀ ਇਹ ਜਿਹੜੀ Committee ਹੈ, ਲੋਕ ਟੈਲ, ਸੜਕਾਂ, ਸੀਵਰੇਜ, ਰੋਸ਼ਨੀ ਔਰ ਜਿਹੜੀ ਸ਼ਹਿਰ ਦੇ ਵਿੱਚ ਵਧੀਕੀਆਂ ਜਾਂ ਕੋਈ ਹੋ ਰਿਹਾ ਡਿਸਪਿਊਟ, ਉਹਦੇ ਮੁਤਲਕ ਹਰ ਬੰਦੇ ਦੇ ਅਸੀਂ ਚਰਨਾਂ 'ਚ ਅਪੀਲ ਕਰਦੇ ਹਾਂ ਵੀ ਡਿਸਪਲਿਨ ਬਣਾ ਕੇ ਚੱਲੋ।